ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਹਾਂਜੀ ਦੋਸਤੋ, ਅੱਜ ਆ ਸਵੇਰੇ ਪੋਸਟਰ ਵੇਖ ਕੇ ਦਿਮਾਗ ਖਰਾਬ ਹੋ ਗਿਆ, ਖੂਨ ਖੋਲ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੋਸ਼ਲ ਮੀਡੀਆ YouTube ਇੱਕ ਕਮਾਈ ਦਾ ਅਜਿਹਾ ਜ਼ਰੀਆ ਬਣ ਗਿਆ ਹੈ ਕਿ ਅਸੀਂ ਘਰੇ ਬੈਠ ਕੇ ਆਪਣੇ ਚੈਨਲਸ ਕ੍ਰੀਏਟ ਕਰਕੇ ਚੰਗਾ ਪੈਸਾ YouTube ਤੋਂ ਕਮਾ ਸਕਦੇ ਹਾਂ। ਪਰ ਹਾਂ, ਸਾਡਾ ਆਪਣਾ ਫਰਜ਼ ਬਣਦਾ ਹੈ ਕਿ ਅਸੀਂ YouTube ਦੇ ਉੱਤੇ ਜੋ ਵੀ ਚੀਜ਼ਾਂ ਨਸ਼ਰ ਕਰੀਏ ਉਹ ਤੱਥਾਂ ਦੇ ਆਧਾਰ ਤੇ ਹੋਣ। ਅਸੀਂ ਕੋਈ ਵੀ ਅਜਿਹੀ ਗਲਤ ਚੀਜ਼ ਨਾ ਨਸ਼ਰ ਕਰੀਏ ਜਾਂ ਸੋਸ਼ਲ ਮੀਡੀਆ ਦਾ, ਫੇਸਬੁੱਕ ਦਾ ਕੋਈ ਵੀ ਅਜਿਹਾ ਗਲਤ ਇਸਤੇਮਾਲ ਨਾ ਕਰੀਏ ਜਿਸ ਦੇ ਨਾਲ ਪੂਰੀ ਦੀ ਪੂਰੀ ਕੌਮ ਨੂੰ ਕੋਈ ਗਲਤ ਸੰਦੇਸ਼ ਜਾਂਦਾ ਹੋਵੇ, ਜਿਸ ਦੇ ਨਾਲ ਕਿਸੇ ਦੀਆਂ ਭਾਵਨਾਵਾਂ ਆਹਤ ਹੁੰਦੀਆਂ ਹੋਣ। ਹਾਲ ਹੀ ਦੇ ਵਿੱਚ Producer Dxxx ਵੱਲੋਂ ਇੱਕ ਫੇਸਬੁੱਕ ਪੇਜ ਬਣਾਇਆ ਗਿਆ ਜਿਸ ਦੇ ਉੱਤੇ ਕਾਫੀ ਆਪੱਤੀਜਨਕ ਚੀਜ਼ਾਂ ਸਨ, ਜਿਸ ਤੋਂ ਬਾਅਦ ਬਹੁਤ ਲੋਕਾਂ ਨੂੰ ਬੁਰਾ ਲੱਗਿਆ, ਸੰਗਤ ਨੂੰ ਬੁਰਾ ਲੱਗਿਆ ਕਿ ਆਖਿਰ ਪੰਜਾਬ ਦੇ ਵਿੱਚ ਰਹਿੰਦਿਆਂ ਹੋਇਆਂ ਕਿੱਦਾਂ ਪੰਜਾਬ ਦੀ ਜਵਾਨੀ ਆਪਣੇ ਅਸੂਲ, ਆਪਣੇ ਕਾਇਦੇ, ਆਪਣੇ ਕਾਨੂੰਨ ਛਿੱਕੇ ਟੰਗ ਕੇ ਸਿਰਫ ਤੇ ਸਿਰਫ ਪੈਸਾ ਕਮਾਉਣ ਪਿੱਛੇ ਲੱਗੀ ਹੋਈ ਹੈ। ਆਖਿਰ ਇਸ ਸਾਰੇ ਮਸਲੇ ਉੱਤੇ ਲਾਲੀ ਬਟਾਲਾ ਨੇ ਕੀ ਕਿਹਾ, ਤੁਸੀਂ ਆਪ ਸੁਣੋ।
ਹਾਂਜੀ ਦੋਸਤੋ, ਅੱਜ ਆ ਸਵੇਰੇ ਪੋਸਟਰ ਵੇਖ ਕੇ ਦਿਮਾਗ ਖਰਾਬ ਹੋ ਗਿਆ, ਖੂਨ ਖੋਲ ਰਿਹਾ, ਗੁੱਸਾ ਪੂਰਾ ਮਨ ਵਿੱਚ ਚੜ੍ਹ ਰਿਹਾ ਕਿ ਸਾਡੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਤੇ ਕਿਹੋ ਜਿਹੀ ਕਤੀੜ ਜੰਮ ਪਈ ਆ। ਸੋ ਮੈਂ ਗੱਲ ਕਰਨ ਜਾਣਾ ਕੋਟ ਦੁੰਨਾ ਪਿੰਡ ਦੇ ਵਿੱਚ ਆ ਕੋਈ ਬੇਵਕੂਫ ਇਨਸਾਨ ਆ ਜਿਨ੍ਹਾਂ ਨੇ ਪੇਜ ਬਣਾਇਆ, ਮੈਂ ਗੁਪਤ ਅੰਗ ਤੋਂ ਕਟਿੰਗ ਕਰਨ ਵਾਲੇ ਬੰਦੇ। ਲੱਖ ਦੀ ਲਾਹਨਤ ਪਹਿਲਾਂ ਤੁਹਾਡੇ ਇਹ ਪੇਜ ਬਣਾਉਣ ਤੇ, ਸ਼ਰਮ ਕਰੋ, ਸ਼ਰੇਆਮ ਫੱਟੇ ਦੇ ਸਮਾਨ ਰੱਖ ਕੇ ਗਲਤ ਵੇਚਣ ਡੇ ਜੇ। ਕੀ ਗੱਲ, ਤੁਹਾਡੇ ਘਰ ਧੀਆਂ ਭੈਣਾਂ ਹੈ ਨਹੀਂ? ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਕੰਮ ਕਰਨਾ ਨਾ, ਇਹ ਪੋਸਟਰ ਆਪਣੇ ਕੱਲੇ ਕੱਲੇ ਰਿਸ਼ਤੇਦਾਰਾਂ ਕੋਲ ਪਹੁੰਚਾਓ। ਹੈਂ, ਉਹ ਲਾਹਨਤੀਓ, ਪੈਸੇ ਕਮਾਉਣੇ ਆ ਨਾ ਤੇ ਚੰਗੇ ਤਰੀਕੇ ਨਾਲ ਕਮਾਏ ਜਾ ਸਕਦੇ। ਪਰਸਨਲ ਮੈਂ ਇਹਨਾਂ ਬੰਦਿਆਂ ਨੂੰ ਜਾਣਦਾ ਨਹੀਂ, ਤੇ ਜੇ ਵੀਰਿਓ ਤੁਹਾਡੀ ਜ਼ਮੀਰ ਜਾਗਦੀ ਹੈ ਨਾ, ਕਮੈਂਟਾਂ ਦੇ ਵਿੱਚ ਗਾਹ ਪਾ ਦਿਓ। ਇਸ ਵੀਡੀਓ ਨੂੰ, ਲਾਲੀ ਦੀ ਵੀਡੀਓ ਨੂੰ ਵੱਧ ਤੋਂ ਵੱਧ ਉੱਥੋਂ ਤੱਕ ਪਹੁੰਚਾ ਦਿਓ ਜਿਨ੍ਹਾਂ ਬੰਦਿਆਂ ਨੇ ਇਹ ਮਾਸ਼ਰੇ ਵਿੱਚ ਗੰਦ ਪਾਇਆ। ਪਹਿਲੀ ਸਲਾਹ ਮੈਂ ਉਹਨਾਂ ਨੂੰ ਇਹ ਦੇਣਾ ਚਾਹੁੰਦਾ, ਜੇ ਤੁਸੀਂ ਐਦਾਂ ਗੰਦ ਪਾ ਕੇ ਪੈਸਾ ਕਮਾਉਣੇ ਚਾਹੁੰਦੇ ਨਾ, ਇਹਦੇ ਨਾਲੋਂ ਚੰਗਾ ਤੇ ਝਾਂਜਰਾਂ ਪਾ ਕੇ ਤੇ ਹਿਜੜੇ ਬਣ ਕੇ ਸੜਕਾਂ ਤੇ ਜਾ ਕੇ ਤੇ ਭੀਖ ਮੰਗ ਲਓ, ਮੇਰੇ ਖਿਆਲ ਉਹਦੇ ਵਿੱਚ ਇੱਜ਼ਤ ਜ਼ਿਆਦਾ ਵਾ। ਬਰਫ਼ ਦੀ ਰੇਹੜੀ ਲਾ ਲਓ, ਖੋਤੀ ਰੇਹੜੀ ਪਾ ਲਓ, ਬਾਬਿਆਂ ਪਿੱਛੇ ਢੋਲਕੀ ਵਜਾ ਲਓ, ਮੇਰਾ ਖਿਆਲ ਉਹ ਚੰਗੀ ਹੋਊਗੀ। ਮੈਂ ਲਾਹਨਤ ਪਾਉਣਾ ਤੁਹਾਡੇ ਇਹੋ ਜਿਹੇ ਪ੍ਰੋਗਰਾਮ ਤੇ। ਔਰ ਜੇ ਤੁਹਾਡਾ ਲੋਕਾਂ ਨੇ ਵਿਰੋਧ ਕੀਤਾ, ਇਹਨਾਂ ਹੀ ਪੇਜ ਵਾਲਿਆਂ ਨੇ ਦੋ ਕਮੈਂਟ ਗਲਤ ਕੀਤੇ ਕਿ ਜੀਜੇ ਨੂੰ ਅਨਫੋਲੋ ਕਰ ਦਿਓ ਜੇ ਮੈਂ ਨਹੀਂ ਪਸੰਦ। ਸਾਡੀ ਜਨਤਾ ਦਾ ਕਿੱਡਾ ਤਗੜਾ ਕਸੂਰ ਆ। ਉਹ ਤੁਸੀਂ ਵੀਰੋ ਆਪ ਗਾਲਾਂ ਖਾਣ ਡੇ ਇਹੋ ਜਿਹੇ ਪਾਗਲ ਬੰਦਿਆਂ ਕੋਲ, ਕਿਉਂ ਤੁਸੀਂ ਇਹੋ ਜਿਹੇ ਗਾਲਾਂ ਸੁਣਦੇ ਜੇ? ਇੱਟ ਦਾ ਜਵਾਬ ਪੱਥਰ ਦੇ ਨਾਲ ਦਿਓ ਜਿਹੜਾ ਇਹਨਾਂ ਕਮੈਂਟ ਕੀਤਾ। ਦੂਜੇ ਕਮੈਂਟ ਵਿੱਚ ਇਹਨਾਂ ਬੰਦਿਆਂ ਨੇ ਲਿਖਿਆ ਕਿ ਤੁਸੀਂ ਆਪ ਰਜਾਈਆਂ ਦੇ ਵਿੱਚ ਵੜ ਵੜ ਕੇ ਸਾਡੀਆਂ ਪੋਸਟਾਂ ਵੇਖਿਆ ਕਰੋਗੇ।
ਉਹ ਭਾਈ ਸਾਹਿਬ, ਦੁਰ ਫਿੱਟੇ ਮੂੰਹ ਤੇਰੇ ਇਹੋ ਜਿਹੇ ਕਮੈਂਟ ਲਿਖਣ ਦੇ। ਇਹੋ ਜਿਹਾ ਟਾਈਮ ਮਾੜਾ ਨਹੀਂ ਆਇਆ ਕਿ ਕੋਈ ਇੰਨਾ ਗਿਰਿਆ ਹੋਊਗਾ। ਹਰ ਕਦੇ ਘਰ ਧੀ ਭੈਣ ਹੈਗੀ ਆ। ਦੁਰ ਫਿੱਟੇ ਮੂੰਹ ਤੁਹਾਡਾ। ਕੱਲੇ ਕੱਲੇ ਬੱਚੇ ਕੋ, ਕੱਲੇ ਕੱਲੇ ਬਜ਼ੁਰਗ ਕੋ, ਕੱਲੇ ਕੱਲੇ ਮਾਂ ਭੈਣ ਕੋ ਫੋਨ ਆ। ਜਦੋਂ WhatsApp ਤੇ ਇਹੋ ਜਿਹੀਆਂ ਵੀਡੀਓ ਜਾਂਦੀਆਂ ਨਾ ਤੇ ਥੂ ਥੂ ਹੁੰਦੀ ਆ। ਅੱਜ ਕਿੱਥੇ ਗਏ ਪੰਜਾਬ ਦੇ ਰਾਖੇ? ਲੱਖਾ ਸਿਧਾਣਾ ਭਾਜੀ, ਪੰਜਾਬੀ ਬੋਲੀ ਨੂੰ ਸੁਧਾਰਨ ਤੋਂ ਪਹਿਲਾਂ ਪੰਜਾਬ ਦੇ ਗੰਦਿਆਂ ਲੋਕਾਂ ਨੂੰ ਸੁਧਾਰੋ। ਫਿਰ ਦੂਜੀ ਗੱਲ ਆਉਂਦੀ ਜਗਦੀਪ ਰੰਧਾਵਾ ਸਾਹਿਬ, ਸਾਰੀ ਉਮਰ ਤੁਸੀਂ ਵਿਰੋਧ ਕੀਤਾ ਕਿ ਲੱਚਰਤਾ ਨੂੰ ਲੱਚਰਤਾ ਨੂੰ, ਅੱਜ ਤੁਹਾਡੀ ਇੱਕ ਵੀ ਵੀਡੀਓ ਨਹੀਂ ਵਾਇਰਲ ਹੋਈ ਪਈ, ਗੰਦਿਆਂ ਲੋਕਾਂ ਨੇ ਗੰਦ ਪਾ ਛੜਿਆ। ਹੋਰ babadeepsingh, ਹੋਰ ਕਿੰਨੇ ਸਾਡੇ ਗੁਰਜੰਟ ਸਿੰਘ ਜਿਹੜਾ ਬੋਲਦਾ ਨਾ ਲੱਚਰਤਾ ਦੇ ਬਰਖਲਾਫ, ਇੰਨਾਂ ਬੰਦਿਆਂ ਦੇ ਦਿਵਾਲੇ ਹੋਇਓ। ਮੈਂ ਪੰਜਾਬੀਆਂ ਨੂੰ ਰਿਕਵੈਸਟ ਕਰਦਾ ਕਿ ਇਹੋ ਜਿਹੇ ਗੰਦੇ ਲੋਕਾਂ ਦਾ ਇੱਟ ਦੇ ਨਾਲ ਪੱਥਰ ਨਾਲ ਜਵਾਬ ਦਿਓ। ਬਹੁਤਿਆਂ ਲੋਕਾਂ ਦੇ ਦਿਮਾਗਾਂ ਦੇ ਵਿੱਚ ਇਹੋ ਹੋਊਗਾ ਕਿ ਸ਼ਾਇਦ ਯੂਰਪ ਦੇ ਵਿੱਚ, ਅਮਰੀਕਾ, ਕੈਨੇਡਾ ਦੇ ਵਿੱਚ ਬੜਾ ਗੰਦ ਆ ਤੇ ਇੱਥੇ ਗੰਦ ਚੱਲੂਗਾ। ਮੈਂ ਵਾਅਦੇ ਨਾਲ ਇਹ ਗੱਲ ਕਹਿਣਾ, ਮੈਂ ਉਹਨਾਂ ਜਥੇਬੰਦੀਆਂ ਨੂੰ, ਸਿੰਘਾਂ ਨੂੰ ਵੀ ਗੱਲ ਕਹਿਣਾ ਜਿਹੜੇ ਧਰਮ ਦੀ ਖਾਤਰ ਲੜਦੇ ਆ, ਆ ਵੀ ਧਰਮ ਦੀ ਲੜਾਈ ਆ। ਜਿਸ ਬੰਦੇ ਨੇ ਇਹ ਵੈਬਸਾਈਟ ਜਾਂ ਕੋਈ ਵੀ ਪ੍ਰੋਗਰਾਮ ਬਣਾਇਆ, ਉਹਦਾ ਬਾਈਕਾਟ ਕਰੋ। ਅੱਜ ਇਹ ਵੀਡੀਓ ਚੱਲਣਗੀਆਂ ਨਾ ਤੇ ਲੋਕਾਂ ਨੇ ਗਰੁੱਪਾਂ ਦੇ ਵਿੱਚ ਪਾਉਣ ਪਾਉਣੀਆਂ। ਕਈ ਗਰੁੱਪ ਇਦਾਂ ਦੇ ਨੇ ਜਿਹਨਾਂ ਦੇ ਬੀਬੀਆਂ, ਭੈਣਾਂ, ਬਜ਼ੁਰਗ, ਬੱਚੇ ਸਾਰੇ ਵਹਿੰਦੇ ਆ। ਤੇ ਇਹ ਬੰਦਾ ਜਿੰਨੇ ਹੰਕਾਰ ਦੇ ਨਾਲ ਕਹਿ ਰਿਹਾ ਨਾ, ਜੀਜਾ ਜੀਜਾ ਆਪਣੇ ਆਪ ਨੂੰ ਕਹਿੰਦਾ ਵਾ ਤੁਹਾਡਾ ਜਵਾਈ, ਉਹ ਸ਼ਰਮ ਕਰੋ ਪੰਜਾਬੀਓ, ਇਹਦੀਆਂ ਗੱਲਾਂ ਕਾਹਤੋਂ ਸੁਣਦੇ ਜੇ? ਮੈਂ ਇਸ ਬੰਦੇ ਨੂੰ ਪਰਸਨਲ ਨਹੀਂ ਜਾਣਦਾ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੇਰੇ ਘਰ ਦੋ ਭੈਣਾਂ, ਮੇਰੀਆਂ ਭਾਬੀਆਂ, ਮੇਰੇ ਪਿੰਡ ਦੀਆਂ ਭੈਣਾਂ ਤੇ ਬਾਕੀ ਮੇਰੀਆਂ ਰਿਸ਼ਤੇਦਾਰ, ਜੇ ਉਹਨਾਂ ਤੱਕ ਇਹ ਵੀਡੀਓ ਪਹੁੰਚ ਗਈ ਨਾ, ਕਾਕਾ ਲਾਜ ਇਹੋ ਜਿਹਾ ਹੋਊਗਾ। ਐਨ ਆਰ I ਵੀਰੋ, ਸੁੱਤੇ ਨਹੀਂ ਤੁਸੀਂ, ਜਾਗੋ, ਉੱਠੋ, ਇਹੋ ਜਿਹੇ ਇਹੋ ਜਿਹੇ ਗੰਦਿਆਂ ਬੰਦਿਆਂ ਦਾ ਬਾਈਕਾਟ ਕਰੋ। ਆ ਮੈਂ ਹੁਣ ਯੂਰਪ ਵਿੱਚ ਬੈਠਾ ਹਾਂ ਇਸ ਟਾਈਮ, ਵੇਖੋ ਕਿਤੇ ਇੱਥੇ ਕੋਈ ਗੋਰੀਆਂ ਗਲਤ ਤਰੀਕੇ ਨਾਲ ਤੁਰੀਆਂ ਫਿਰਦੀਆਂ ਜਾਂ ਗਲਤ ਕੱਪੜੇ ਪਾ ਕੇ ਤੁਰੀਆਂ ਫਿਰਦੀਆਂ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਪੰਜਾਬ ਵਾਲਿਆਂ ਨੂੰ, ਮੇਰਾ ਖਿਆਲ ਪੰਜਾਬ ਦੀਆਂ ਕੁੜੀਆਂ ਨਹੀਂ ਓਨੇ ਪੂਰੇ ਕੱਪੜੇ ਪਾਉਂਦੀਆਂ ਨੇ ਜਿੰਨੀਆਂ ਗੋਰੀਆਂ ਪਾਉਂਦੀਆਂ। ਇਹ ਸਾਡੇ ਮਨ ਦਾ ਵਹਿਮ ਆ। ਇੰਨੀ ਵੀ ਇਨਸਾਨੀਅਤ ਨਹੀਂ ਗਿਰੀ। ਅਸੀਂ ਵੀ ਇੱਥੇ ਅਠਾਰਾਂ ਅਠਾਰਾਂ ਵੀਹਾਂ ਵੀਹਾਂ ਸਾਲਾਂ ਤੋਂ ਰਹਿਣ ਦੇ, ਅੱਜ ਤੱਕ ਇੰਨਾ ਗੰਦ ਨਹੀਂ ਵੇਖਿਆ, ਮੂੰਹ ਨਾਲ ਗੰਦ ਪਾ ਰਹੇ ਆ। ਅੱਜ ਇੱਕ ਬੰਦਾ ਉੱਠਿਆ ਨਾ, ਇਹਦੇ ਮਗਰ ਹਜ਼ਾਰਾਂ ਬੰਦੇ ਉੱਠਣਗੇ। ਵੀਰਿਓ, ਮੈਂ ਰਿਕੁਐਸਟ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ, ਨਾਲੇ ਤੁਸੀਂ ਗਾਲਾਂ ਸੁਣਦੇ ਜੇ ਇਹ ਬੰਦੇ ਕੋਲ, ਨਾਲੇ ਉਹਦੀ ਵੀਡੀਓ ਨੂੰ ਸ਼ੇਅਰ ਕਰਨੇ ਆ। ਤੇ ਇਹਨਾਂ ਖੁਸਰਿਆਂ ਨੂੰ ਮੈਂ ਕਹਿਣਾ ਚਾਹੁੰਦਾ ਜਿਨ੍ਹਾਂ ਨੇ ਇਹ ਪੇਜ ਬਣਾਇਆ, ਕੋਈ ਹੋਰ ਕੰਮ ਕਰ ਲਓ। ਚੰਗਾ ਕੰਮ ਕਰੋਗੇ ਤੇ ਤੁਹਾਡੀਆਂ ਪੋਸਟਾਂ ਅਸੀਂ ਵੀ ਸ਼ੇਅਰ ਕਰਾਂਗੇ, ਤੁਹਾਡੀ ਸਪੋਰਟ ਕਰਾਂਗੇ। ਕਮਾਈ ਦਾ ਇਹ ਜਰੀਆ ਤੁਸੀਂ ਗਲਤ ਬਣਾ ਰਹੇ ਆ। ਇਸ ਨੂੰ ਤੇ ਫਿਰ ਕੋਠੇ ਤੇ ਜਾ ਕੇ ਬਹਿ ਜਾਓ, ਹੋਰ ਗਲਤ ਗੰਦੇ ਕੰਮ ਕਰ ਲਓ, ਪਰ ਏਦਾਂ ਨਹੀਂ ਆਪਣੇ ਮਾਸ਼ਰੇ ਨੂੰ ਗੰਦਿਆਂ ਨਹੀਂ ਹੋਣ ਦੇਣਾ। ਵੀਰੋ, ਇੱਕ ਮੇਰਾ ਮੈਸੇਜ ਆ, ਮੈਂ ਤੁਹਾਡੇ ਸਹਾਰੇ ਬੋਲਦਾ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੂੰਗਾ, ਪਰ ਇਹੋ ਜਿਹਾ ਆਪਣੇ ਪੰਜਾਬ ਵਿੱਚ ਗੰਦ ਨਹੀਂ ਪੈਣ ਦੇਣਾ ਕਿ ਜਿਨ੍ਹਾਂ ਨੇ ਲੋਕਾਂ ਨੇ ਆਪਣੇ ਸਿਰ ਚੜ੍ਹ ਬੋਲੇ ਆ, ਬਦਮਾਸ਼ੀ ਦਿਖਾਈ ਆ। ਤੇ ਜਿੱਥੇ ਵੀ ਇਹ ਬੰਦੇ ਰਹਿੰਦੇ ਆ, ਜਥੇਬੰਦੀਆਂ ਨੂੰ, ਹੋਰ ਚੜ੍ਹਦੀ ਕਲਾ ਵਾਲੇ ਸ਼ੇਰਾਂ ਨੂੰ, ਲੱਖੇ ਸਿਧਾਣੇ ਵਰਗੇ ਨੂੰ, ਬੈਂਸ ਭਾਜੀ ਵਰਗਿਆਂ ਨੂੰ, ਜਗਦੀਪ ਰੰਧਾਵੇ ਵਰਗਿਆਂ ਨੂੰ, ਜਾਂ ਹੋਰ ਜਿਹੜੇ ਬਾਬਾ ਦੀਪ ਸਿੰਘ ਆ, ਜਾਂ ਹੋਰ ਜਿੰਨੇ ਵੀ ਆਪਣੇ ਭਰਾ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਆ, ਜੇ ਉਹਨਾਂ ਦੀਆਂ ਵੀਡੀਓ ਨਾ ਆਈਆਂ ਤੇ ਅੱਜ ਤੋਂ ਬਾਅਦ ਮੈਂ ਕਦੀ ਵੀ ਉਹਨਾਂ ਭਰਾਵਾਂ ਨੂੰ ਫੋਨ ਨਹੀਂ ਕਰੂੰਗਾ। ਸਾਡੇ ਪੰਜਾਬ ਦਾ ਮਸਲਾ ਵਾ, ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਆ। ਇਹੋ ਜਿਹੇ ਲੱਚਰ ਆਏ ਤੇ ਕਈ ਗਏ, ਪਰ ਨਹੀਂ, ਇਹ ਕੰਮ ਨੀਗਾ ਹੋਣ ਦੇਣਾ। ਧੰਨਵਾਦ, ਸਤਿ ਸ੍ਰੀ ਅਕਾਲ। ਮੈਂ ਲਾਲੀ ਬਟਾਲੇ ਵਾਲਾ। ਵੀਡੀਓ ਨੂੰ ਅੱਗ ਵਾਂਗੂ ਸ਼ੇਅਰ ਕਰ ਦਿਓ, ਉੱਥੇ ਤੱਕ ਪਹੁੰਚਾ ਦਿਓ। ਇਸ ਚੀਜ਼ ਦਾ ਵਿਰੋਧ ਸ਼ੁਰੂ ਹੋ ਚੁੱਕਾ ਵਾ।
ਗੁਰਪਿਆਰਿਓ, ਬੇਸ਼ੱਕ ਚਾਹੇ ਇਹ ਪੇਜ ਬਣਾਉਣ ਵਾਲੇ ਇਹ ਪੇਜ ਰਿਮੂਵ ਕਰ ਲੈਣ, ਵੀਡੀਓਜ਼ ਰਿਮੂਵ ਕਰ ਲੈਣ, ਪਰ ਇੱਕ ਚੀਜ਼ ਸੋਚਣ ਵਾਲੀ ਹੈ ਕਿ ਅਸੀਂ ਅਗਰ YouTube ਦਾ ਇਸਤੇਮਾਲ ਕਰ ਰਹੇ ਹਾਂ, ਕਿਉਂ ਨਹੀਂ ਅਸੀਂ ਉਸ ਨੂੰ ਇੱਕ ਚੰਗੇ ਤਰੀਕੇ ਦੇ ਨਾਲ ਇਸਤੇਮਾਲ ਕਰਦੇ? ਕਿਉਂ ਨਹੀਂ ਕੁਝ ਅਜਿਹਾ ਬਣਾ ਕੇ ਸ਼ੂਟ ਕਰਕੇ YouTube ਦੇ ਉੱਤੇ ਪਾਉਂਦੇ ਜਿਸ ਦੇ ਨਾਲ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਨਵੀਆਂ ਪਨੀਰੀਆਂ ਨੂੰ ਕੋਈ ਚੰਗਾ ਸੁਨੇਹਾ ਜਾ ਸਕੇ? ਆਖਿਰ ਕਿਉਂ ਅਸੀਂ ਲੱਚਰਤਾ ਵੱਲ ਵਧਦੇ ਜਾ ਰਹੇ ਹਾਂ? ਅਸੀਂ ਕਿਉਂ ਨੰਗੇਜ਼ਪਨ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਸਿਰਫ ਵਿਊਜ਼ ਦੀ ਖਾਤਰ, ਸਿਰਫ ਚਾਰ ਪੈਸੇ ਕਮਾਉਣ ਦੀ ਖਾਤਰ? ਕਿਉਂਕਿ ਸਿਆਣੇ ਅਕਸਰ ਕਹਿੰਦੇ ਨੇ ਕਿ ਪੈਸਾ ਤਾਂ ਕੰਜਰਾਂ ਕੋਲ ਵੀ ਬਹੁਤ ਹੁੰਦਾ ਹੈ, ਤੇ ਜੇਕਰ ਅਸੀਂ ਜਾਂ ਸੋਸ਼ਲ ਮੀਡੀਆ ਨੂੰ ਇਸ ਤਰੀਕੇ ਦੇ ਨਾਲ ਇਸਤੇਮਾਲ ਕਰਦੇ ਹਾਂ ਕਿ ਉਸ ਦੇ ਉੱਤੇ ਅਸ਼ਲੀਲਤਾ ਫੈਲਾ ਕੇ ਅਸੀਂ ਨੋਟ ਕਮਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਸਾਡੇ ਤੇ ਕੰਜਰਾਂ ਦੇ ਵਿੱਚ ਕੋਈ ਅੰਤਰ ਨਹੀਂ ਰਹਿੰਦਾ। ਬਸ ਫਰਕ ਇੰਨਾ ਹੁੰਦਾ ਹੈ ਕਿ ਉਹਨਾਂ ਨੇ ਸਰੇਆਮ ਧੰਦਾ ਖੋਲ੍ਹਿਆ ਹੁੰਦਾ ਹੈ ਤੇ ਅਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਧੰਦਾ ਕਰ ਰਹੇ ਹਾਂ। ਇਸ ਲਈ ਹਰ ਕਿਸੇ ਦਾ ਇਹ ਫਰਜ਼ ਬਣਦਾ ਹੈ ਕਿ ਜੋ ਵੀ ਸੋਸ਼ਲ ਮੀਡੀਆ ਦਾ ਫਾਇਦਾ ਚੱਕਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹ ਇੱਕ ਚੰਗੇ ਤਰੀਕੇ ਦੇ ਨਾਲ ਤੇ ਇੱਕ ਚੰਗਾ ਮੈਸੇਜ ਆਵਾਮ ਨੂੰ ਦਿੰਦਾ ਹੋਇਆ ਸੋਸ਼ਲ ਮੀਡੀਆ ਦਾ ਫਾਇਦਾ ਚੱਕੇ, ਨਾ ਕਿ ਲੱਚਰਤਾ, ਵਲਗੈਰਿਟੀ ਫੈਲਾ ਕੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਹਾਂਜੀ ਦੋਸਤੋ, ਅੱਜ ਆ ਸਵੇਰੇ ਪੋਸਟਰ ਵੇਖ ਕੇ ਦਿਮਾਗ ਖਰਾਬ ਹੋ ਗਿਆ, ਖੂਨ ਖੋਲ ਰਿਹਾ, ਗੁੱਸਾ ਪੂਰਾ ਮਨ ਵਿੱਚ ਚੜ੍ਹ ਰਿਹਾ ਕਿ ਸਾਡੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਤੇ ਕਿਹੋ ਜਿਹੀ ਕਤੀੜ ਜੰਮ ਪਈ ਆ। ਸੋ ਮੈਂ ਗੱਲ ਕਰਨ ਜਾਣਾ ਕੋਟ ਦੁੰਨਾ ਪਿੰਡ ਦੇ ਵਿੱਚ ਆ ਕੋਈ ਬੇਵਕੂਫ ਇਨਸਾਨ ਆ ਜਿਨ੍ਹਾਂ ਨੇ ਪੇਜ ਬਣਾਇਆ ਮੈਂ ਗੁਪਤ ਅੰਗ ਤੋਂ ਕਟਿੰਗ ਕਰਨ ਵਾਲੇ ਬੰਦੇ। ਲੱਖ ਦੀ ਲਾਹਨਤ ਪਹਿਲਾਂ ਤੁਹਾਡੇ ਇਹ ਪੇਜ ਬਣਾਉਣ ਤੇ। ਸ਼ਰਮ ਕਰੋ, ਸ਼ਰੇਆਮ ਫੱਟੇ ਦੇ ਸਮਾਨ ਰੱਖ ਕੇ ਗਲਤ ਵੇਚਣ ਡੇ ਜੇ। ਕੀ ਗੱਲ, ਤੁਹਾਡੇ ਘਰ ਧੀਆਂ ਭੈਣਾਂ ਹੈ ਨਹੀਂ? ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਕੰਮ ਕਰਨਾ ਨਾ, ਇਹ ਪੋਸਟਰ ਆਪਣੇ ਕੱਲੇ ਕੱਲੇ ਰਿਸ਼ਤੇਦਾਰਾਂ ਕੋਲ ਪਹੁੰਚਾਓ। ਹੈਂ ਉਹ ਲਾਹਨਤੀਓ, ਪੈਸੇ ਕਮਾਉਣੇ ਆ ਨਾ ਤੇ ਚੰਗੇ ਤਰੀਕੇ ਨਾਲ ਕਮਾਏ ਜਾ ਸਕਦੇ। ਪਰਸਨਲ ਮੈਂ ਇਹਨਾਂ ਬੰਦਿਆਂ ਨੂੰ ਜਾਣਦਾ ਨਹੀਂ। ਤੇ ਜੇ ਵੀਰਿਓ ਤੁਹਾਡੀ ਜ਼ਮੀਰ ਜਾਗਦੀ ਹੈ ਨਾ, ਕਮੈਂਟਾਂ ਦੇ ਵਿੱਚ ਗਾਹ ਪਾ ਦਿਓ। ਇਸ ਵੀਡੀਓ ਨੂੰ, ਲਾਲੀ ਦੀ ਵੀਡੀਓ ਨੂੰ ਵੱਧ ਤੋਂ ਵੱਧ ਉੱਥੋਂ ਤੱਕ ਪਹੁੰਚਾ ਦਿਓ ਜਿਨ੍ਹਾਂ ਬੰਦਿਆਂ ਨੇ ਇਹ ਮਾਸ਼ਰੇ ਵਿੱਚ ਗੰਦ ਪਾਇਆ। ਪਹਿਲੀ ਸਲਾਹ ਮੈਂ ਉਹਨਾਂ ਨੂੰ ਇਹ ਦੇਣਾ ਚਾਹੁੰਦਾ, ਜੇ ਤੁਸੀਂ ਐਦਾਂ ਗੰਦ ਪਾ ਕੇ ਪੈਸਾ ਕਮਾਉਣੇ ਚਾਹੁੰਦੇ ਨਾ, ਇਹਦੇ ਨਾਲੋਂ ਚੰਗਾ ਤੇ ਝਾਂਜਰਾਂ ਪਾ ਕੇ ਤੇ ਹਿਜੜੇ ਬਣ ਕੇ ਸੜਕਾਂ ਤੇ ਜਾ ਕੇ ਤੇ ਭੀਖ ਮੰਗ ਲਓ, ਮੇਰੇ ਖਿਆਲ ਉਹਦੇ ਵਿੱਚ ਇੱਜ਼ਤ ਜ਼ਿਆਦਾ ਵਾ। ਬਰਫ਼ ਦੀ ਰੇਹੜੀ ਲਾ ਲਓ, ਖੋਤੀ ਰੇਹੜੀ ਪਾ ਲਓ, ਬਾਬਿਆਂ ਪਿੱਛੇ ਢੋਲਕੀ ਵਜਾ ਲਓ, ਮੇਰਾ ਖਿਆਲ ਉਹ ਚੰਗੀ ਹੋਊਗੀ। ਮੈਂ ਲਾਹਨਤ ਪਾਉਣਾ ਤੁਹਾਡੇ ਇਹੋ ਜਿਹੇ ਪ੍ਰੋਗਰਾਮ ਤੇ। ਔਰ ਜੇ ਤੁਹਾਡਾ ਲੋਕਾਂ ਨੇ ਵਿਰੋਧ ਕੀਤਾ, ਇਹਨਾਂ ਹੀ ਪੇਜ ਵਾਲਿਆਂ ਨੇ ਦੋ ਕਮੈਂਟ ਗਲਤ ਕੀਤੇ ਕਿ ਜੀਜੇ ਨੂੰ ਅਨਫੋਲੋ ਕਰ ਦਿਓ ਜੇ ਮੈਂ ਨਹੀਂ ਪਸੰਦ।
ਸਾਡੀ ਜਨਤਾ ਦਾ ਕਿੱਡਾ ਤਗੜਾ ਕਸੂਰ ਆ। ਉਹ ਤੁਸੀਂ ਵੀਰੋ ਆਪ ਗਾਲਾਂ ਖਾਣ ਡੇ ਇਹੋ ਜਿਹੇ ਪਾਗਲ ਬੰਦਿਆਂ ਕੋਲ, ਕਿਉਂ ਤੁਸੀਂ ਇਹੋ ਜਿਹੇ ਗਾਲਾਂ ਸੁਣਦੇ ਜੇ? ਇੱਟ ਦਾ ਜਵਾਬ ਪੱਥਰ ਦੇ ਨਾਲ ਦਿਓ ਜਿਹੜਾ ਇਹਨਾਂ ਕਮੈਂਟ ਕੀਤਾ। ਦੂਜੇ ਕਮੈਂਟ ਵਿੱਚ ਇਹਨਾਂ ਬੰਦਿਆਂ ਨੇ ਲਿਖਿਆ ਕਿ ਤੁਸੀਂ ਆਪ ਰਜਾਈਆਂ ਦੇ ਵਿੱਚ ਵੜ ਵੜ ਕੇ ਸਾਡੀਆਂ ਪੋਸਟਾਂ ਵੇਖਿਆ ਕਰੋਗੇ। ਉਹ ਭਾਈ ਸਾਹਿਬ, ਦੁਰ ਫਿੱਟੇ ਮੂੰਹ ਤੇਰੇ ਇਹੋ ਜਿਹੇ ਕਮੈਂਟ ਲਿਖਣ ਦੇ। ਇਹੋ ਜਿਹਾ ਟਾਈਮ ਮਾੜਾ ਨਹੀਂ ਆਇਆ ਕਿ ਕੋਈ ਇੰਨਾ ਗਿਰਿਆ ਹੋਊਗਾ। ਹਰ ਕਦੇ ਘਰ ਧੀ ਭੈਣ ਹੈਗੀ ਆ। ਦੁਰ ਫਿੱਟੇ ਮੂੰਹ ਤੁਹਾਡਾ। ਕੱਲੇ ਕੱਲੇ ਬੱਚੇ ਕੋ, ਕੱਲੇ ਕੱਲੇ ਬਜ਼ੁਰਗ ਕੋ, ਕੱਲੇ ਕੱਲੇ ਮਾਂ ਭੈਣ ਕੋ ਫੋਨ ਆ। ਜਦੋਂ WhatsApp ਤੇ ਇਹੋ ਜਿਹੀਆਂ ਵੀਡੀਓ ਜਾਂਦੀਆਂ ਨਾ ਤੇ ਥੂ ਥੂ ਹੁੰਦੀ ਆ। ਅੱਜ ਕਿੱਥੇ ਗਏ ਪੰਜਾਬ ਦੇ ਰਾਖੇ? ਲੱਖਾ ਸਿਧਾਣਾ ਭਾਜੀ, ਪੰਜਾਬੀ ਬੋਲੀ ਨੂੰ ਸੁਧਾਰਨ ਤੋਂ ਪਹਿਲਾਂ ਪੰਜਾਬ ਦੇ ਗੰਦਿਆਂ ਲੋਕਾਂ ਨੂੰ ਸੁਧਾਰੋ। ਫਿਰ ਦੂਜੀ ਗੱਲ ਆਉਂਦੀ ਜਗਦੀਪ ਰੰਧਾਵਾ ਸਾਹਿਬ, ਸਾਰੀ ਉਮਰ ਤੁਸੀਂ ਵਿਰੋਧ ਕੀਤਾ ਕਿ ਲੱਚਰਤਾ ਨੂੰ ਲੱਚਰਤਾ ਨੂੰ, ਅੱਜ ਤੁਹਾਡੀ ਇੱਕ ਵੀ ਵੀਡੀਓ ਨਹੀਂ ਵਾਇਰਲ ਹੋਈ ਪਈ ਆ, ਗੰਦਿਆਂ ਲੋਕਾਂ ਨੇ ਗੰਦ ਪਾ ਛੜਿਆ। ਹੋਰ babadeepsingh, ਹੋਰ ਕਿੰਨੇ ਸਾਡੇ ਗੁਰਜੰਟ ਸਿੰਘ ਜਿਹੜਾ ਬੋਲਦਾ ਨਾ ਲੱਚਰਤਾ ਦੇ ਬਰਖਲਾਫ, ਇੰਨਾਂ ਬੰਦਿਆਂ ਦੇ ਦਿਵਾਲੇ ਹੋਇਓ। ਮੈਂ ਪੰਜਾਬੀਆਂ ਨੂੰ ਰਿਕਵੈਸਟ ਕਰਦਾ ਕਿ ਇਹੋ ਜਿਹੇ ਗੰਦੇ ਲੋਕਾਂ ਦਾ ਇੱਟ ਦੇ ਨਾਲ ਪੱਥਰ ਨਾਲ ਜਵਾਬ ਦਿਓ। ਬਹੁਤਿਆਂ ਲੋਕਾਂ ਦੇ ਦਿਮਾਗਾਂ ਦੇ ਵਿੱਚ ਇਹੋ ਹੋਊਗਾ ਕਿ ਸ਼ਾਇਦ ਯੂਰਪ ਦੇ ਵਿੱਚ, ਅਮਰੀਕਾ, ਕੈਨੇਡਾ ਦੇ ਵਿੱਚ ਬੜਾ ਗੰਦ ਆ ਤੇ ਇੱਥੇ ਗੰਦ ਚੱਲੂਗਾ।